ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਾਵਾਂਗੇ ਜੋ ਕਿ ਆਪਣੀ ਜੀ ਛੋਟੀ ਜਿਹੀ ਉਮਰ ਵਿੱਚ ਇੱਕ ਵੱਡੀ ਜੰਗ ਜਿੱਤ ਕੇ ਆਇਆ ਹੈ। ਵੱਡੀ ਜੰਗ ਜਿੱਤ ਕੇ ਆਇਆ ਅਤੇ ਨਾਲ ਦੀ ਨਾਲ ਹੀ ਆਪਣੇ ਸਭ ਤੋਂ ਫੇਵਰਟ ਹੀਰੋ SALMAN KHAN ਨਾਲ ਮਿਲਣ ਦਾ ਉਹਨਾਂ ਨੂੰ ਮੌਕਾ ਮਿਲਿਆ। ਸਾਡੇ ਨਾਲ ਮੌਜੂਦ ਨੇ ਜਗਨਵੀਰ ਸਿੰਘ। ਜਗਨਵੀਰ ਸਿੰਘ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ Living India News 'ਤੇ।
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜਗਨਵੀਰ ਸਿੰਘ ਜੀ, ਤੁਸੀਂ ਗਏ ਸੀਗੇ SALMAN KHAN sir ਨੂੰ ਮਿਲੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ? ਤੁਹਾਡੀ ਦਿਲ ਦੀ ਤਮੰਨਾ ਸੀ ਕਹਿੰਦੇ?
ਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਬਹੁਤ ਅੱਛਾ ਜੀ।
ਬਹੁਤ ਅੱਛਾ ਮਹਿਸੂਸ ਹੋਇਆ। ਕਿ ਜਦੋਂ ਪਹਿਲੀ ਵਾਰੀ ਮਿਲੇ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਸਲਮਾਨ ਸਰ ਆਏ ਨੇ ਤੁਹਾਨੂੰ ਮਿਲਣ ਵਾਸਤੇ?
ਨਹੀਂ।
ਅੱਛਾ, ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਉਹਨਾਂ ਦਾ ਬ੍ਰੈਸਲੇਟ ਫੀਲ ਕਰਕੇ, ਬਾਈਸੈਪਸ ਫੀਲ ਕਰਕੇ।
ਅੱਛਾ, ਫਿਰ ਕੀ ਡਿਮਾਂਡ ਕੀਤੀ ਤੁਸੀਂ ਸਭ ਤੋਂ ਪਹਿਲਾਂ ਉਹਨਾਂ ਤੋਂ?
ਉਹਨਾਂ ਤੋਂ मैंने डिमांड की थी मेरे बैक में ईचिंग कर दो।
ਅੱਛਾ।
उन्होंने फिर की, फिर मैंने कहा, उन्होंने कहा और क्या कर सकता हूँ, मैंने कहा फिर यहाँ पे कर दो ईचिंग।
ਅੱਛਾ।
यहाँ पे भी कर दी। फिर उन्होंने कहा चल और क्या बात करनी है, मैंने कहा बस अब आप जाओ।
ਅੱਛਾ।
उन्होंने कहा पहली बार मुझे किसी ने कहा कि मैं जाऊँ।
ਅੱਛਾ।
क्योंकि उस टाइम मैंने कहा सर मेरी अभी कीमो चल रही है, अभी मुझे CBC का टाइम हो गया है।
ਅੱਛਾ।
क्योंकि मुझे देख नहीं सकता था मैं कि टाइम हुआ है, अंदर तो सेंस बची थी, क्योंकि देखो मम्मा पीछे तो बात कर रहे थे कि अब जगन की CBC का टाइम हो गया है। तो उस टाइम मेरी जब आइज़ की थोड़ी आइज़ की पावर कम हुई थी तो मेरी सुनने की अभी भी बहुत तेज़ है। जैसे कि ऊपर अभी अगर आज रात को ऊपर फ़ोन बजा था तो मुझे नीचे से सुनाई दे गया था कि ऊपर फ़ोन बज रहा है मम्मा किसी का। फिर मैं ऊपर जाके देख के आया तो मैंने ऊपर दादी का फ़ोन बज रहा था।
ਅੱਛਾ, ਫਿਰ ਤੁਹਾਨੂੰ ਉਹਨਾਂ ਨੇ ਕਿਹਾ ਵੀ ਸੈਕਿੰਡ ਟਾਈਮ ਤੁਹਾਡੀ ਮੀਟਿੰਗ ਹੋਊਗੀ ਜਾਂ ਤੁਸੀਂ ਉਹਨਾਂ ਨੂੰ ਕਿਹਾ ਸੀ ਵੀ ਦੂਜੀ ਵਾਰੀ ਮਿਲਣਾ ਹੈ?
हाँ जी।
ਫਿਰ ਕੀ ਕਿਹਾ ਉਹਨਾਂ ਨੇ?
उन्होंने कहा मैं ਦੇਖਦਾ, ਜਦੋਂ अल्लाह चाहेगा तो मैं तेरे ਜਦੋਂ तेरी नज़र वापस आएगी तो मैं तेरे साथ ज़रूर मिलूँगा। तो उन्होंने मुझे इस टाइम, उन्होंने जब मैं 1 दिसंबर गया था, उन्होंने मुझे ये कपड़े दिए और ये टी शर्ट दी, एक और कपड़े दिए। दिखाओ मम्मा जल्दी।
अच्छा, और का ये दो सूट दिए?
और ये दो कपड़े दिए और उन्होंने मुझे साइन भी कराया, दिखा दो आपको।
अच्छा।
ये उन्होंने साइन कराया।
इसमें तो आपका भी नाम लिखा हुआ है।
हाँ जी, उन्होंने मेरा भी नाम लिखा।
नाम लिखा। अच्छा, फिर और क्या क्या मस्ती की उनके साथ, क्या बातचीत हुई इस बार?
बस उनको मैंने क्रिकेट की अपनी वीडियो दिखाई और साथ में उनको फुटबॉल की और भंगड़ा क्लास स्केट्स, भंगड़ा क्लास वीडियो।
जैसे आप स्मार्ट हो, उन्होंने नहीं कहा कि आप यार बहुत क्यूट हो?
हाँ, उन्होंने कहा। फिर मैंने कहा ऐसा ही तो कोई एक पिक्चर में ले लो।
अच्छा, पिक्चर में लेने की है। फिर उन्होंने प्रॉमिस किया कुछ?
हाँ, उन्होंने कहा जब भी यहाँ पे आया करोगे तो मैंने मेरे से ज़रूर मिला करो।
अच्छा।
Thank you.
Thank you ਜੀ। ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਬੱਚਾ ਜਿਹੜਾ ਹੈ SALMAN KHAN ਨੂੰ ਮਿਲਿਆ, ਆਪਣੇ ਫੇਵਰਟ ਹੀਰੋ ਨੂੰ ਮਿਲਿਆ, ਪਰ ਉਸ ਤੋਂ ਵੱਡੀ ਗੱਲ ਹੈ ਕਿ ਇੱਕ ਵੱਡੀ ਜੰਗ ਜਿੱਤਿਆ। ਉਹਨਾਂ ਦੇ ਮਦਰ ਨੇ ਸਾਡੇ ਨਾਲ। ਮੈਮ, ਕਦੋਂ ਤੁਹਾਨੂੰ ਪਤਾ ਲੱਗਿਆ ਅਤੇ ਕਿਸ ਤਰ੍ਹਾਂ ਇਸ ਵੱਡੀ ਬਿਮਾਰੀ ਤੋਂ ਜਿਹੜਾ ਵਾ ਬੱਚਾ ਜਿੱਤਿਆ ਜੀ?
ਸਰ, ਈਅਰ 2018 30 ਸਤੰਬਰ ਐਤਵਾਰ ਦਾ ਦਿਨ ਸੀ। ਪੂਰੀ ਫੈਮਿਲੀ ਸਾਡੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰੇ ਮੱਥਾ ਟੇਕਣ ਗਈ ਤੇ ਜਿਵੇਂ ਹੀ ਜਗਨਵੀਰ ਨੇ ਮੱਥਾ ਟੇਕਿਆ ਤੇ ਖੜੇ ਹੋ ਕੇ ਕਹਿੰਦੇ, ਦਿਖ ਨਹੀਂ ਰਿਹਾ ਕੁਝ। ਸਾਨੂੰ ਲੱਗਿਆ ਮਜ਼ਾਕ ਕਰ ਰਹੇ ਤੇ ਵਾਕਈ ਮਗਰ 2 ਮਿੰਟ ਅਸੀਂ ਜਦੋਂ ਇਹਨੂੰ ਅਬਜ਼ਰਵ ਕੀਤਾ ਤੇ ਇਹਨੂੰ ਕੁਝ ਨਹੀਂ ਦਿਖ ਰਿਹਾ ਸੀ। ਅਸੀਂ ਇਹਨੂੰ ਤੁਰੰਤ ਡੀਐਮਸੀ ਹਸਪੀਟਲ ਲੈ ਆਏ। ਉੱਥੇ ਦੇ ਟੈਸਟ ਹੋਏ ਤੇ ਉਹਨਾਂ ਨੇ ਸਾਨੂੰ ਰੈਫਰ ਕੀਤਾ ਕਿ ਤੁਸੀਂ ਦਿੱਲੀ, ਬੰਬੇ ਕਿਸੇ ਵੱਡੀ ਜਗ੍ਹਾ ਬੱਚੇ ਨੂੰ ਲੈ ਜਾਓ ਕਿ ਸਮਥਿੰਗ ਬਿਗ is there. ਤੇ ਅਸੀਂ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਰਾਤੋਂ ਰਾਤ ਫਲਾਈਟ ਫੜੀ 1 ਅਕਤੂਬਰ ਦੀ ਤੇ ਅਸੀਂ ਇਹਨੂੰ ਮੁੰਬਈ ਬੰਬੇ ਹਸਪੀਟਲ ਲੈ ਗਏ, ਜਿੱਥੇ ਇਹਦੀ ਬਾਇਓਪਸੀ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਜਗਨਵੀਰ ਨੂੰ ਮੱਥੇ 'ਚ ਇਹ ਵਾਲੀ ਜਗ੍ਹਾ 'ਚ 5 ਰੁਪਏ ਦੇ ਕੋਇਨ ਦੇ ਜਿੰਨਾ ਸਿੱਕਾ ਹੈਗਾ ਟਿਊਮਰ ਦਾ। ਤੇ ਉਹ ਫਿਰ ਉਹਨਾਂ ਨੇ ਦੱਸਿਆ ਕਿ ਫੋਰਥ ਸਟੇਜ ਹੈ ਇਹਦੇ ਕੈਂਸਰ ਦੀ।
ਮੈਮ, ਜਿਸ ਤਰ੍ਹਾਂ ਕਿ ਆਹ ਬੱਚੇ ਨੂੰ ਜਿਹੜਾ ਹੁਣ ਬੱਚਾ ਬਿਲਕੁਲ ਤੰਦਰੁਸਤ ਹੈ, ਕਿਤੇ ਨਾ ਕਿਤੇ ਇੱਕ ਵੱਡੀ ਪ੍ਰੋਬਲਮ ਸੀਗੀ ਤੇ ਬੱਚੇ ਨੂੰ ਕਿਸ ਤਰ੍ਹਾਂ ਤੁਸੀਂ ਸਾਰਾ ਮੈਨੇਜ ਕੀਤਾ, ਕਿਸ ਤਰ੍ਹਾਂ ਸਾਂਭਿਆ ਤੇ ਕਿਸ ਤਰ੍ਹਾਂ ਜਿਹੜੀ ਐਡੀ ਵੱਡੀ ਜੰਗ ਬੱਚਾ ਜਿਹੜਾ ਜਿੱਤਿਆ?
ਸਰ, ਉਸ ਵੇਲੇ ਇਹੋ ਜਿਹੀ ਤਾਕਤ ਆ ਗਈ ਸੀ ਤੇ ਮਨ 'ਚ ਨਹੀਂ ਪਤਾ ਖਿਆਲ ਆ ਗਿਆ ਸੀ ਕਿ ਚੀਜ਼ ਉਸਦੀ ਹੈ, ਪਰਮਾਤਮਾ ਦੀ, ਤੇ ਅਸੀਂ ਸਿਰਫ ਉਹਦੇ ਫੁੱਲ ਦੇ ਮਾਲੀ ਹੈਗੇ ਆ। ਤੇ ਕਹਿੰਦੇ ਮਾਲੀ ਦਾ ਕੰਮ ਪਾਣੀ ਪਾਣਾ, ਉਹ ਭਰ ਭਰ ਮਸ਼ਕਾਂ ਪਾਵੇ, ਉਸ ਮਾਲਿਕ ਨੇ ਫਲ ਫੁੱਲ ਲਾਣੇ, ਉਹ ਲਾਵੇ ਜਾਂ ਨਾ ਲਾਵੇ। ਕਿ ਚੀਜ਼ ਉਹਦੀ ਸੀ, ਰੱਖਣ ਵਾਲਾ ਉਹ ਸੀ, ਮਗਰ ਅਸੀਂ ਰੋ ਕੇ ਜਾਂ ਸਵਾਲ ਪਾ ਕੇ ਅਸੀਂ ਉਹਦੇ ਤੇ ਸਵਾਲ ਕਰਨਾ ਸੀ ਤੇ ਅਸੀਂ ਉਹ ਨਹੀਂ ਚਾਹੁੰਦੇ ਸੀ। ਉਸ ਵੇਲੇ ਪਰਮਾਤਮਾ ਨੇ ਸਾਨੂੰ ਆਪਣੇ ਆਪ ਇਸ ਦੁਵਿਧਾ ਤੋਂ ਨਿਕਲਣ ਦੀ ਸ਼ਕਤੀ ਦਿੱਤੀ।
ਕਹਿੰਦੇ ਬੱਚਾ ਨੇ ਦੱਸਿਆ ਕਿ SALMAN KHAN ਨਾਲ ਮੁਲਾਕਾਤ ਹੋਈ, ਬਹੁਤ ਪਿਆਰੀਆਂ ਯਾਦਾਂ ਬੱਚੇ ਦੇ ਨਾਲ ਜੁੜੀਆਂ ਹੋਈਆਂ ਨੇ SALMAN KHAN ਦੇ, ਕਿਉਂਕਿ ਫੇਵਰਟ ਹੀਰੋ ਇੰਨੀ ਛੋਟੀ ਉਮਰ 'ਚ ਮਿਲਿਆ। ਜਦੋਂ SALMAN KHAN ਆਉਂਦੇ ਨੇ ਤੇ ਉਸ ਸਮੇਂ ਇਹਨਾਂ ਦੀ ਮੁਲਾਕਾਤ ਆਉਂਦੀ, ਕਿਤੇ ਨਾ ਕਿਤੇ ਤੁਸੀਂ ਵੀ ਨਜ਼ਦੀਕ ਹੋਵੋਗੇ।
ਬਿਲਕੁਲ ਨਾਲ ਹੀ ਸੀ ਸਰ, ਹਰ ਵੇਲੇ ਇਹਦੇ ਫਾਦਰ ਸਾਹਿਬ ਔਰ ਮੈਂ ਨਾਲ ਹੀ ਰਹਿੰਦੇ ਸੀ ਇਹਦੇ। ਤੇ ਸਰ ਨੇ ਜਦੋਂ ਐਂਟਰੀ ਕੀਤੀ ਹੈ, ਸਾਨੂੰ ਪਤਾ ਨਹੀਂ ਸੀ ਕਿ ਸਰ ਆਉਣ ਵਾਲੇ, because it was a surprise event for us. ਔਰ ਸਡਨ ਆ ਕੇ ਸਰ ਇਹਦੇ ਬੈੱਡ ਦੇ ਕੋਲ ਆ ਕੇ ਖੜੇ ਹੋ ਗਏ ਔਰ ਇਹਦੇ ਚਿਕਸ ਨੂੰ ਛੂ ਕੇ ਕਹਿ ਰਹੇ ਕਿ ਆਪ ਵੀਡੀਓ ਮੇਂ ਜਿਤਨੇ ਕਿਊਟ ਦਿਖਤੇ ਥੇ ਸਰਦਾਰ ਜੀ, ਆਪ ਉਸਸੇ ਕਹੀਂ ਜ਼ਿਆਦਾ ਹੋ। ਤੇ ਇਹ ਕਹਿੰਦਾ, ਆਪ ਕੌਣ? ਕਿਉਂਕਿ ਇਹਦੀ ਸੁਣਨ ਦੀ ਸ਼ਕਤੀ ਬਹੁਤ ਵੱਧ ਚੁੱਕੀ ਸੀ ਤੇ ਇਹ ਇੰਨਾ ਸਮਝ ਗਿਆ ਸੀ ਕਿ ਇਹ ਟਾਟਾ ਦਾ ਕੋਈ ਸਟਾਫ ਨਹੀਂ 10-15 ਦਿਨਾਂ 'ਚ। ਤੇ ਉਹ ਕਹਿੰਦੇ ਜੀ, ਜਿਹਨੂੰ ਤੂੰ ਇੰਨੇ ਦਿਨਾਂ ਤੋਂ ਯਾਦ ਕਰ ਰਿਹਾ ਸੀ ਕਿ ਮਿਲਨੇ ਕੇ ਲਈ ਬਾਂਦਰਾ ਸੇ ਆਏਂਗੇ, ਤੇ ਇੱਕ ਹੋਰ ਐਕਸਾਈਟਡ ਹੋ ਗਿਆ। ਇਹਦੀ ਕੀਮੋ ਚੱਲ ਰਹੀ ਸੀ। ਕਹਿੰਦਾ, SALMAN KHAN ਜੀ? ਕਹਿੰਦਾ, ਹਾਂਜੀ, SALMAN KHAN। ਤੇ ਬੜਾ ਭਾਵੁਕ ਔਰ ਪਿਆਰ ਭਰਾ ਛਣ ਸੀ ਉਹ।
ਅੱਛਾ ਮੈਮ, ਹੁਣ ਜੰਗ ਜਿੱਤ ਚੁੱਕੀ ਆ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਵੀ ਦੁਬਾਰਾ ਵੀ ਬੱਚੇ ਨੇ ਦੱਸਿਆ ਕਿ ਉਹਨਾਂ ਦੇ ਹਾਊਸ ਗਏ, ਉਹਨੂੰ ਮਿਲੇ ਹੋ, ਉਸ ਸਮੇਂ ਵੀ ਨਾਲ ਸੀਗੇ ਤੇ?
ਸਰ, ਗੱਲ ਐਸੀ ਸੀ, ਜਦੋਂ ਪਹਿਲੀ ਵਾਰ ਮਿਲੇ ਤਾਂ ਸਰ ਨੇ ਕਿਹਾ ਸੀ, ਜਗਨਵੀਰ ਅਬ तो खुश हो, मैं आपसे मिल लिया, कि आपकी तमन्ना पूरी हो गई। ਤੇ ਜਗਨਵੀਰ ਦੀ ਅੱਖਾਂ 'ਚ ਉਹ ਹੰਝੂ ਟਾਈਪ ਦੇ ਆ ਗਏ ਔਰ ਕਹਿੰਦੇ, ਤਮੰਨਾ तो देखने की थी, वो ਅਧੂਰੀ ਰਹਿ ਗਈ। ਕਿ ਖੁਸ਼ ਹਾਂ ਕਿ ਤੁਸੀਂ ਆਏ ਹੋ, ਮਗਰ ਜੋ ਤਮੰਨਾ ਸੀ ਉਹ ਨਹੀਂ ਪੂਰੀ ਹੋਈ। ਤੇ ਸਰ ਵੀ ਉਸ ਵੇਲੇ ਭਾਵੁਕ ਹੋ ਗਏ। ਸਰ ਕਹਿੰਦੇ ਹੈ ਕਿ ਅੱਲਾ ਨੇ ਚਾਹਿਆ ਤੇ ਉਹ ਦਿਨ ਵੀ ਆਏਗਾ ਜਿਸ ਦਿਨ ਜਗਨ ਤੂੰ ਦੁਬਾਰਾ ਦੇਖਣ ਲੱਗ ਜਾਏਗਾ, ਤੇ ਮੈਂ ਵਾਅਦਾ ਕਰਦਾ ਕਿ ਜਿਸ ਦਿਨ ਤੈਨੂੰ ਦੁਬਾਰਾ ਦੇਖਣਾ ਸ਼ੁਰੂ ਹੋਇਆ ਤੇ I will approach you to meet me, ਕਿ ਅੱਜ ਤੂੰ ਮੈਨੂੰ ਅਪਰੋਚ ਕੀਤੀ ਸੀ। ਤੇ ਵਾਕਈ ਸਰ ਨੇ ਆਪਣੀ ਜ਼ੁਬਾਨ ਪੂਰੀ ਕੀਤੀ, ਆਪਣੇ ਵਰਡਸ ਪੂਰੇ ਕੀਤੇ ਤੇ ਸਾਨੂੰ 1 ਦਸੰਬਰ ਨੂੰ ਮਾਰਨਿੰਗ 7 o'clock ਕਾਲ ਆ ਗਈ ਸੀ ਟਾਟਾ ਹਸਪੀਟਲ ਤੋਂ ਕਿ ਸਰ ਨੇ ਆਪਣੇ ਬੰਗਲੇ 'ਚ ਤੁਹਾਨੂੰ ਬੁਲਾਇਆ ਹੈ ਸ਼ਾਮੀ 4 ਵਜੇ ਮਿਲਣ ਲਈ।
ਅੱਛਾ, ਵੱਡੀ ਜੰਗ ਜਿੱਤਿਆ ਜੀ ਬੱਚਾ। ਕਿਤੇ ਨਾ ਕਿਤੇ ਮਾਂ, ਅਸੀਂ ਦੇਖਿਆ ਕਿ ਮਾਂ ਦੇ ਨਾਲ ਸਭ ਤੋਂ ਜ਼ਿਆਦਾ ਅਟੈਚਮੈਂਟ ਹੁੰਦੀ ਬੱਚਿਆਂ ਦੀ। ਕਿਸ ਤਰ੍ਹਾਂ ਲੜਾਈ ਦੇ ਵਿੱਚ ਤੁਸੀਂ ਇਹਦਾ ਸਾਥ ਦਿੱਤਾ ਜਾਂ ਫਿਰ ਹੋਰਾਂ ਲੋਕਾਂ ਲਈ ਕੀ ਜਿਹੜਾ ਸੁਨੇਹਾ?
ਸਰ, ਮੈਨੂੰ ਲੱਗਿਆ ਕਿ ਕਈ ਵਾਰ ਨਾ ਲੋਕੀ ਇਹਨੂੰ ਸਮਝਦੇ ਕਿ ਯਾਰ, ਹਮ ਪੇ ਕਿਆ ਪਹਾੜ ਟੁੱਟ ਗਿਆ, ਹਮਨੇ ਕਿਆ ਗਲਤੀ ਕੀ ਥੀ। ਮਗਰ ਮੈਨੂੰ ਇਸ ਬਿਮਾਰੀ ਤੋਂ ਔਰ ਇਸ ਫੇਸ ਤੋਂ ਇਵੇਂ ਫੀਲ ਹੋਇਆ ਕਿ ਇਹ ਫੇਸ ਨੇ ਨਾ ਸਾਡੀ ਫੈਮਿਲੀ ਨੂੰ ਹੋਰ ਇਕੱਠਾ ਕਰਤਾ, ਹੋਰ ਯੂਨਿਟੀ ਲਿਆਈ ਫੈਮਿਲੀ ਦੇ ਅੰਦਰ। ਜੋ ਇੱਕ ਹਸਬੈਂਡ ਵਾਈਫ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਫ੍ਰਿਕਸ਼ਨਸ ਹੁੰਦੇ ਆ, ਮੈਂ ਅਕਸਰ ਦੇਖਿਆ ਹਸਬੈਂਡਸ ਵਾਈਫ ਨੂੰ ਕਹਿੰਦੇ ਨੇ ਕਿ ਸਭ ਤੇਰੀ ਗਲਤੀ ਹੈ, ਤੂਨੇ ਦੇਖਭਾਲ ਨਹੀਂ ਕੀ ਹੋਗੀ, ਇਵੇਂ ਨਹੀਂ ਕੀਤਾ। ਇੱਕ ਮੈਂ ਕਿ ਬਲੇਮ ਆਊਟ ਕਰਦੇ, ਜਿਹਦੇ ਕਰਕੇ ਹੋਰ ਆਪਸ 'ਚ ਰਿਲੇਸ਼ਨਸ ਖਰਾਬ ਹੋ ਜਾਂਦੇ ਨੇ। ਮਗਰ ਇਹ ਵੀ ਕਿਰਪਾ ਰਹੀ ਕਿ ਮੇਰੇ ਹਸਬੈਂਡ ਨੇ ਇਸ ਗੱਲ ਨੂੰ ਸਮਝਿਆ ਕਿ ਜਿੰਨਾ ਦਰਦ ਮੈਨੂੰ ਹੈ, ਉਨਾ ਹੀ ਇਹਦੀ ਮਦਰ ਨੂੰ ਵੀ ਹੈ, ਔਰ ਉਹਨੇ ਸਾਨੂੰ ਇਸ ਫੇਸ ਤੇ ਸਾਡੇ ਰਿਲੇਸ਼ਨਸ ਨੂੰ ਹੋਰ ਸਟਰੋਂਗ ਕਰਦਾ ਤੇ ਜਗਨਵੀਰ ਨੂੰ ਸਾਡੇ ਹੋਰ ਕਰੀਬ ਲਿਆ ਆ।
ਅੱਛਾ, ਮੈਂ ਦੇਖਿਆ ਕਿ ਬੱਚਾ ਜਿਹੜਾ ਪਾਠ ਵਗੈਰਾ ਵੀ ਕਰਦਾ ਵਾ। ਕਦੋਂ ਤੋਂ, ਮਤਲਬ ਪਹਿਲੇ ਸ਼ੁਰੂਆਤ ਕਦੋਂ ਹੋਈ ਇਸ ਦੀ? ਪਾਠ ਵਗੈਰਾ ਪਹਿਲੇ ਦਿਨ ਤੋਂ ਕਰਦਾ, ਛੋਟੇ ਹੁੰਦੇ ਤੋਂ ਹੀ, ਜਾਂ ਕਿਸ ਤਰ੍ਹਾਂ ਜਿਹੜਾ ਸਭ ਜੁੜਿਆ ਹੋਇਆ ਵਾ ਧਾਰਮਿਕ?
ਸਰ, ਇਹ ਬਚਪਨ ਤੋਂ ਬਹੁਤ ਛੋਟਾ ਜਦੋਂ ਸੀ, ਕਿਉਂਕਿ ਮੇਰੇ ਫਾਦਰ ਸਾਹਿਬ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਫਾਊਂਡਰ ਮੈਂਬਰ ਹੈ, ਮਨਮੋਹਨ ਸਿੰਘ ਸੈਲਾਨੀ ਜੀ।
ਅੱਛਾ ਜੀ, ਹਾਂਜੀ।
ਐਟ ਪ੍ਰੈਜ਼ੈਂਟ ਉਹ ਛੱਤੀਸਗੜ੍ਹ 'ਚ ਹੁੰਦੇ ਨੇ, ਤੇ ਉਸ ਕਰਕੇ ਅਸੀਂ ਲੋਕ ਬਚਪਨ ਤੋਂ ਬਹੁਤ ਜੁੜੇ ਹੋਏ ਸੀ ਸਿੱਖੀ ਤੋਂ। ਤੇ ਇਹ ਜਦ ਛੋਟਾ ਹੀ ਸੀ, ਮੇਰੇ ਖਿਆਲ ਤੋਂ 1.5 ਜਾਂ 2 ਸਾਲ ਦਾ ਸੀ, ਤੋਤਲੀ ਜਿਹੀ ਜ਼ੁਬਾਨ 'ਚ ਬੋਲਦਾ ਸੀ, ਨਿੱਕੇ ਨਿੱਕੇ ਹੱਥ ਨੇ ਮੇਰੇ, ਨਿੱਕੀ ਜਿਹੀ ਕਿਰਪਾਨ, ਹੋ ਜਾਵਾਂ ਕੁਰਬਾਨ ਧਰਮ ਤੋਂ, ਹੋ ਜਾਵਾਂ ਕੁਰਬਾਨ। ਉਹ ਜੋ ਕੁਰਬਾਨੀ ਦਾ ਜਜ਼ਬਾ ਸੀ, ਜੋ ਸ਼ਹਾਦਤ ਦਾ ਜਜ਼ਬਾ ਸੀ ਤੇ ਜੋ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤਾਂ ਦਾ ਜਜ਼ਬਾ ਸੀ, ਉਹੀ ਸਾਰੇ ਜਜ਼ਬਿਆਂ ਨੇ ਛੋਟੇ ਸਾਹਿਬਜ਼ਾਦੇ ਨੇ ਆਪ ਕਿਰਪਾ ਕੀਤੀ ਤੇ ਇਹਨੂੰ ਜੰਗ ਜਿੱਤੀ ਹੈ।
ਧੰਨਵਾਦ ਜੀ। ਬਿਲਕੁਲ, ਇਹ ਸਨ ਉਹਨਾਂ ਦੇ ਜਗਨਵੀਰ ਦੇ ਮਦਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇੱਕ ਵੱਡੀ ਬਿਮਾਰੀ ਨਾਲ ਜਗਨਵੀਰ ਸਿੰਘ ਲੜਿਆ ਤੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੋਰਾਂ ਲੋਕਾਂ ਨੂੰ ਵੀ ਇੱਕ ਵੱਡਾ ਸੁਨੇਹਾ ਦਿੱਤਾ ਕਿ ਕੋਈ ਬਿਮਾਰੀ ਵੱਡੀ ਨਹੀਂ ਹੁੰਦੀ ਜੇਕਰ ਤੁਹਾਡੇ ਹੌਸਲੇ ਵੱਡੇ ਨੇ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।